ਪੰਜਾਬ 'ਚ ਬਦਲਿਆ ਮੌਸਮ, ਇਸ ਦਿਨ ਪਵੇਗਾ ਮੀਂਹ, ਗਰਮੀ ਤੋਂ ਮਿਲੇਗੀ ਰਾਹਤ। ਪੰਜਾਬ ਦੇ ਮੌਸਮ ਨੂੰ ਲੈ ਇੱਕ ਰਾਹਤ ਭਰੀ ਖਬਰ ਸਾਹਮਣੇ ਆਈ ਹੈ। ਮੌਸਮ ਵਿਭਾਗ ਮੁਤਾਬਕ ਦੋ ਤੇ ਤਿੰਨ ਤਰੀਕ ਨੂੰ ਪੰਜਾਬ 'ਚ ਹਲਕਾ ਮੀਂਹ ਪਵੇਗਾ, ਜਿਸ ਨਾਲ ਲੋਕਾਂ ਨੂੰ ਪੈ ਰਹੀ ਅੱਤ ਦੀ ਗਰਮੀ ਤੋਂ ਰਾਹਤ ਮਿਲੇਗੀ। ਇਸ ਵਾਰ ਮੌਨਸੂਨ ਪੂਰੇ ਚਾਰ ਮਹੀਨਿਆਂ ਤੱਕ ਰਿਹਾ। ਹੁਣ ਇਸ ਲਈ ਇਹ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਪੰਜਾਬ ਅਤੇ ਹਰਿਆਣਾ 'ਚ ਜਲਦ ਹੀ ਮੀਂਹ ਪਵੇਗਾ। ਦੇਖਿਆ ਜਾਵੇ ਤਾਂ ਇਸ ਵਾਰ ਸਭ ਤੋਂ ਵੱਧ ਬਾਰਿਸ਼ ਦੀ ਮਾਰ ਝੱਲਣ ਤੋਂ ਬਾਅਦ ਪੰਜਾਬ ਹੁਣ ਸਤੰਬਰ ਦੇ ਅਖੀਰ ਵਿੱਚ ਮੌਸਮ ਦੇ ਤੇਵਰ ਪਸੀਨੇ ਛੁਡਾਉਣ ਲੱਗ ਪਏ ਨੇ। ਕੁਝ ਦਿਨਾਂ ਤੋਂ ਘੱਟ ਨਾ ਹੋ ਰਹੀ ਹੁਮਸ ਵਿਚਕਾਰ ਹੁਣ ਵੱਧਦਾ ਤਾਪਮਾਨ ਗਰਮੀ ਦਾ ਅਹਿਸਾਸ ਕਰਵਾ ਰਿਹਾ ਹੈ। ਤਾਪਮਾਨ 'ਚ ਵਾਧੇ ਕਾਰਨ ਸੋਮਵਾਰ ਨੂੰ ਸਾਰਾ ਦਿਨ ਲੋਕਾਂ ਨੇ ਗਰਮੀ ਅਤੇ ਹੁਮਸ ਦਾ ਸਾਹਮਣਾ ਕਰਨਾ ਪਿਆ। ਖਾਸ ਕਰਕੇ ਬੀਤਿਆ ਕੱਲ੍ਹ ਪੰਜਾਬ ਲਈ ਕਾਫੀ ਗਰਮ ਸੀ, ਕਿਉਂਕਿ ਕੱਲ੍ਹ ਰਾਤ ਤੇ ਰਾਤਾਂ ਵੀ ਗਰਮ ਮਹਿਸੂਸ ਕੀਤੀਆਂ ਗਈਆਂ ਨੇ। ਮੌਸਮ ਵਿਭਾਗ ਦੀ ਜਾਣਕਾਰੀ ਮੁਤਾਬਕ ਅਕਤੂਬਰ ਦੇ ਦੂਜੇ ਹਫ਼ਤੇ ਤੋਂ ਮੌਸਮ 'ਚ ਬਦਲਾਅ ਆਵੇਗਾ, ਜਿਸ ਦਾ ਮਤਲਬ ਮੀਂਹ ਪਵੇਗਾ ਤੇ ਠੰਡ ਹੋਵੇਗੀ। ਜਾਣੋ ਆਪਣੇ ਸ਼ਹਿਰਾਂ ਦਾ ਤਾਪਮਾਨ। ਅੰਬਾਲਾ ਛੱਤੀ ਪੁਆਇੰਟ ਜ਼ੀਰੋ ਡਿਗਰੀ, amritsar ਪੈਂਤੀ ਪੁਆਇੰਟ ਜ਼ੀਰੋ ਡਿਗਰੀ, ਸ਼੍ਰੀ ਅਨੰਦਪੁਰ ਸਾਹਿਬ ਪੈਂਤੀ ਪੁਆਇੰਟ ਤਿੰਨ ਡਿਗਰੀ, ਫਿਰੋਜ਼ਪੁਰ ਪੈਂਤੀ ਪੁਆਇੰਟ ਚਾਰ ਡਿਗਰੀ, ਲੁਧਿਆਣਾ ਪੈਂਤੀ ਪੁਆਇੰਟ ਚਾਰ ਡਿਗਰੀ, ਪਟਿਆਲਾ ਛੱਤੀ ਪੁਆਇੰਟ ਚਾਰ ਡਿਗਰੀ। ਮੌਸਮ ਵਿਭਾਗ ਦੇ ਮੁਤਾਬਕ ਆਮ ਤੌਰ ਤੇ ਮੌਨਸੂਨ ਜਾਣ ਤੋਂ ਬਾਅਦ ਮੌਸਮ ਪੂਰੀ ਤਰ੍ਹਾਂ ਸਾਫ਼ ਹੋਣ ਵਿੱਚ ਕੁਝ ਦਿਨ ਲੱਗਦੇ ਨੇ, ਪਰ ਇਸ ਵਾਰ ਮੌਨਸੂਨ ਨੂੰ ਜਾਣ ਵੇਲੇ ਨਾਲ ਹੀ ਮੌਸਮ ਪੂਰੀ ਤਰ੍ਹਾਂ ਸਾਫ਼ ਹੋ ਗਿਆ ਤੇ ਤਾਪਮਾਨ 'ਚ ਵੀ ਵਾਧਾ ਹੋ ਰਿਹਾ। ਇਸ ਦੇ ਨਾਲ ਹੀ ਜੇਕਰ ਪੰਜਾਬ ਦੇ ਨਾਲ ਲੱਗਦੇ ਹਿਮਾਚਲ ਪ੍ਰਦੇਸ਼ ਦੀ ਗੱਲ ਕਰੀਏ ਤਾਂ ਹਿਮਾਚਲ ਪ੍ਰਦੇਸ਼ 'ਚ ਵੀ ਗਰਮੀ ਨੇ ਲੋਕਾਂ ਨੂੰ ਪਰੇਸ਼ਾਨ ਕੀਤਾ ਹੈ। ਆਉਣ ਵਾਲੇ ਦਿਨਾਂ 'ਚ ਗਰਮੀ ਲੋਕਾਂ ਨੂੰ ਪਰੇਸ਼ਾਨ ਹੋਰ ਕਰੇਗੀ, ਕਿਉਂਕਿ ਮੌਨਸੂਨ ਵੀ ਪੂਰੀ ਤਰ੍ਹਾਂ ਨਾਲ ਜਾ ਚੁੱਕਿਆ ਹੈ ਤੇ ਮੀਂਹ ਪੈਣ ਦੇ ਹਜੇ ਕੋਈ ਆਸਾਰ ਦਿਖਾਈ ਨਹੀਂ ਦੇ ਰਹੇ। ਪਰ ਕਿਤੇ ਨਾ ਕਿਤੇ ਹਿਮਾਚਲ ਦੇ ਮੌਸਮ 'ਚ ਵੀ ਪੰਜ ਅਕਤੂਬਰ ਤੋਂ ਬਾਅਦ ਬਦਲਾਅ ਵੇਖਣ ਨੂੰ ਮਿਲੇਗਾ ਅਤੇ ਹਲਕੀ ਬੂੰਦਾਬਾਂਦੀ ਹੋਵੇਗੀ। ਜ਼ਿਕਰ ਖਾਸ ਹੈ ਕਿ ਪੰਜਾਬ 'ਚ ਚਾਰ ਅਕਤੂਬਰ ਤੱਕ ਮੌਸਮ ਸਾਫ਼ ਰਹਿਣ ਦੀ ਉਮੀਦ ਹੈ, ਪਰ ਪੰਜ ਅਕਤੂਬਰ ਤੋਂ ਬਾਅਦ ਮੌਸਮ ਬਦਲ ਸਕਦਾ ਹੈ। ਵੈਸਟਰਨ ਡਿਸਟਰਬੈਂਸ ਦੇ ਹੋਣ ਕਾਰਨ ਕੁਝ ਜ਼ਿਲ੍ਹਿਆਂ 'ਚ ਬੱਦਲਵਾਹੀ ਅਤੇ ਹਲਕੇ ਮੀਂਹ ਪੈ ਸਕਦਾ ਹੈ। ਇਸੇ ਤਰ੍ਹਾਂ ਮੌਸਮ ਦੀ ਤਾਜ਼ਾ ਅਪਡੇਟ ਲਈ ਜੁੜੇ ਰਹੋ Punjab Tak ਦੇ ਨਾਲ। ਪੰਜਾਬ 'ਚ ਬਦਲਿਆ ਮੌਸਮ, ਇਸ ਦਿਨ ਪਵੇਗਾ ਮੀਂਹ, ਗਰਮੀ ਤੋਂ ਮਿਲੇਗੀ ਰਾਹਤ। ਪੰਜਾਬ ਦੇ ਮੌਸਮ ਨੂੰ ਲੈ ਇੱਕ ਰਾਹਤ ਭਰੀ ਖਬਰ ਸਾਹਮਣੇ ਆਈ ਹੈ। ਮੌਸਮ ਵਿਭਾਗ ਮੁਤਾਬਕ ਦੋ ਤੇ ਤਿੰਨ ਤਰੀਕ ਨੂੰ ਪੰਜਾਬ 'ਚ ਹਲਕਾ ਮੀਂਹ ਪਵੇਗਾ, ਜਿਸ ਨਾਲ ਲੋਕਾਂ ਨੂੰ ਪੈ ਰਹੀ ਅੱਤ ਦੀ ਗਰਮੀ ਤੋਂ ਰਾਹਤ ਮਿਲੇਗੀ। ਇਸ ਵਾਰ ਮੌਨਸੂਨ ਪੂਰੇ ਚਾਰ ਮਹੀਨਿਆਂ ਤੱਕ ਰਿਹਾ। ਹੁਣ ਇਸ ਲਈ ਇਹ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਪੰਜਾਬ ਅਤੇ ਹਰਿਆਣਾ 'ਚ ਜਲਦ ਹੀ ਮੀਂਹ ਪਵੇਗਾ। ਦੇਖਿਆ ਜਾਵੇ ਤਾਂ ਇਸ ਵਾਰ ਸਭ ਤੋਂ ਵੱਧ ਬਾਰਿਸ਼ ਦੀ ਮਾਰ ਝੱਲਣ ਤੋਂ ਬਾਅਦ ਪੰਜਾਬ ਹੁਣ ਸਤੰਬਰ ਦੇ ਅਖੀਰ ਵਿੱਚ ਮੌਸਮ ਦੇ ਤੇਵਰ ਪਸੀਨੇ ਛੁਡਾਉਣ ਲੱਗ ਪਏ ਨੇ। ਕੁਝ ਦਿਨਾਂ ਤੋਂ ਘੱਟ ਨਾ ਹੋ ਰਹੀ ਹੁਮਸ ਵਿਚਕਾਰ ਹੁਣ ਵੱਧਦਾ ਤਾਪਮਾਨ ਗਰਮੀ ਦਾ ਅਹਿਸਾਸ ਕਰਵਾ ਰਿਹਾ ਹੈ। ਤਾਪਮਾਨ 'ਚ ਵਾਧੇ ਕਾਰਨ ਸੋਮਵਾਰ ਨੂੰ ਸਾਰਾ ਦਿਨ ਲੋਕਾਂ ਨੇ ਗਰਮੀ ਅਤੇ ਹੁਮਸ ਦਾ ਸਾਹਮਣਾ ਕਰਨਾ ਪਿਆ। ਖਾਸ ਕਰਕੇ ਬੀਤਿਆ ਕੱਲ੍ਹ ਪੰਜਾਬ ਲਈ ਕਾਫੀ ਗਰਮ ਸੀ, ਕਿਉਂਕਿ ਕੱਲ੍ਹ ਰਾਤ ਤੇ ਰਾਤਾਂ ਵੀ ਗਰਮ ਮਹਿਸੂਸ ਕੀਤੀਆਂ ਗਈਆਂ ਨੇ। ਮੌਸਮ ਵਿਭਾਗ ਦੀ ਜਾਣਕਾਰੀ ਮੁਤਾਬਕ ਅਕਤੂਬਰ ਦੇ ਦੂਜੇ ਹਫ਼ਤੇ ਤੋਂ ਮੌਸਮ 'ਚ ਬਦਲਾਅ ਆਵੇਗਾ, ਜਿਸ ਦਾ ਮਤਲਬ ਮੀਂਹ ਪਵੇਗਾ ਤੇ ਠੰਡ ਹੋਵੇਗੀ। ਜਾਣੋ ਆਪਣੇ ਸ਼ਹਿਰਾਂ ਦਾ ਤਾਪਮਾਨ। ਅੰਬਾਲਾ ਛੱਤੀ ਪੁਆਇੰਟ ਜ਼ੀਰੋ ਡਿਗਰੀ, amritsar ਪੈਂਤੀ ਪੁਆਇੰਟ ਜ਼ੀਰੋ ਡਿਗਰੀ, ਸ਼੍ਰੀ ਅਨੰਦਪੁਰ ਸਾਹਿਬ ਪੈਂਤੀ ਪੁਆਇੰਟ ਤਿੰਨ ਡਿਗਰੀ, ਫਿਰੋਜ਼ਪੁਰ ਪੈਂਤੀ ਪੁਆਇੰਟ ਚਾਰ ਡਿਗਰੀ, ਲੁਧਿਆਣਾ ਪੈਂਤੀ ਪੁਆਇੰਟ ਚਾਰ ਡਿਗਰੀ, ਪਟਿਆਲਾ ਛੱਤੀ ਪੁਆਇੰਟ ਚਾਰ ਡਿਗਰੀ। ਮੌਸਮ ਵਿਭਾਗ ਦੇ ਮੁਤਾਬਕ ਆਮ ਤੌਰ ਤੇ ਮੌਨਸੂਨ ਜਾਣ ਤੋਂ ਬਾਅਦ ਮੌਸਮ ਪੂਰੀ ਤਰ੍ਹਾਂ ਸਾਫ਼ ਹੋਣ ਵਿੱਚ ਕੁਝ ਦਿਨ ਲੱਗਦੇ ਨੇ, ਪਰ ਇਸ ਵਾਰ ਮੌਨਸੂਨ ਨੂੰ ਜਾਣ ਵੇਲੇ ਨਾਲ ਹੀ ਮੌਸਮ ਪੂਰੀ ਤਰ੍ਹਾਂ ਸਾਫ਼ ਹੋ ਗਿਆ ਤੇ ਤਾਪਮਾਨ 'ਚ ਵੀ ਵਾਧਾ ਹੋ ਰਿਹਾ। ਇਸ ਦੇ ਨਾਲ ਹੀ ਜੇਕਰ ਪੰਜਾਬ ਦੇ ਨਾਲ ਲੱਗਦੇ ਹਿਮਾਚਲ ਪ੍ਰਦੇਸ਼ ਦੀ ਗੱਲ ਕਰੀਏ ਤਾਂ ਹਿਮਾਚਲ ਪ੍ਰਦੇਸ਼ 'ਚ ਵੀ ਗਰਮੀ ਨੇ ਲੋਕਾਂ ਨੂੰ ਪਰੇਸ਼ਾਨ ਕੀਤਾ ਹੈ। ਆਉਣ ਵਾਲੇ ਦਿਨਾਂ 'ਚ ਗਰਮੀ ਲੋਕਾਂ ਨੂੰ ਪਰੇਸ਼ਾਨ ਹੋਰ ਕਰੇਗੀ, ਕਿਉਂਕਿ ਮੌਨਸੂਨ ਵੀ ਪੂਰੀ ਤਰ੍ਹਾਂ ਨਾਲ ਜਾ ਚੁੱਕਿਆ ਹੈ ਤੇ ਮੀਂਹ ਪੈਣ ਦੇ ਹਜੇ ਕੋਈ ਆਸਾਰ ਦਿਖਾਈ ਨਹੀਂ ਦੇ ਰਹੇ। ਪਰ ਕਿਤੇ ਨਾ ਕਿਤੇ ਹਿਮਾਚਲ ਦੇ ਮੌਸਮ 'ਚ ਵੀ ਪੰਜ ਅਕਤੂਬਰ ਤੋਂ ਬਾਅਦ ਬਦਲਾਅ ਵੇਖਣ ਨੂੰ ਮਿਲੇਗਾ ਅਤੇ ਹਲਕੀ ਬੂੰਦਾਬਾਂਦੀ ਹੋਵੇਗੀ। ਜ਼ਿਕਰ ਖਾਸ ਹੈ ਕਿ ਪੰਜਾਬ 'ਚ ਚਾਰ ਅਕਤੂਬਰ ਤੱਕ ਮੌਸਮ ਸਾਫ਼ ਰਹਿਣ ਦੀ ਉਮੀਦ ਹੈ, ਪਰ ਪੰਜ ਅਕਤੂਬਰ ਤੋਂ ਬਾਅਦ ਮੌਸਮ ਬਦਲ ਸਕਦਾ ਹੈ। ਵੈਸਟਰਨ ਡਿਸਟਰਬੈਂਸ ਦੇ ਹੋਣ ਕਾਰਨ ਕੁਝ ਜ਼ਿਲ੍ਹਿਆਂ 'ਚ ਬੱਦਲਵਾਹੀ ਅਤੇ ਹਲਕੇ ਮੀਂਹ ਪੈ ਸਕਦਾ ਹੈ। ਇਸੇ ਤਰ੍ਹਾਂ ਮੌਸਮ ਦੀ ਤਾਜ਼ਾ ਅਪਡੇਟ ਲਈ ਜੁੜੇ ਰਹੋ Punjab Tak ਦੇ ਨਾਲ।